ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਇਹਦਾ ਮਤਲਬ ਤਿੰਨੇ ਹੀ ਨਹੀਂ ਵਗ ਰਹੀਆਂ ਦੋ ਸੁੱਕੀਆਂ ਇੱਕ ਵਗਈ ਨਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਜਿਹੜੀ ਵਗਈ ਨਾ ਉੱਚ ਨਾਉਣ ਗਏ ਤਿੰਨ ਬੰਦੇ ਦੋ ਡੁੱਬ ਗਏ ਇੱਕ ਲਬੇ ਹੀ ਨਾ ਆਨੇ ਨਾ ਲੀਡਰਾਂ ਦੇ ਬਿਆਨ ਬਾਜਵੇ ਹੋਰਾਂ ਦੇ ਬਿੱਟੂ ਹੋਰਾਂ ਦੇ ਬੜਿੰਗ ਹੋਰਾਂ ਦੇ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗੇ ਹੀ ਨਾ ਜਿਹੜੀ ਵਗੇ ਹੀ ਨਾ ਉਹ ਚ ਨਾਉਣਗੇ ਤਿੰਨ ਬੰਦੇ ਦੋ ਡੁੱਬ ਗਏ ਇੱਕ ਲੱਬੇ ਹੀ ਨਾ ਜਿਹੜਾ ਲੱਬੇ ਹੀ ਨਾ ਉਹਨੂੰ ਲੱਬੀਆਂ ਤਿੰਨ گاਵਾਂ ਦੋ ਫੰਡਰਾਂ ਇੱਕ ਸੂਏ ਹੀ ਨਾ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਲੈ ਨਾਲੇ ਕਹਿੰਦੇ ਸੂਏ ਨਾ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਛੇ ਦੋ ਲਾਂਗੜੇ ਇਕੁੱਠੇ ਹੀ ਨਾ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਏ ਦੋ ਖੋਟੇ ਇੱਕ ਚੱਲੇ ਹੀ ਨਾ ਜਿਹੜਾ ਚੱਲੇ ਹੀ ਨਾ ਉਹਨੂੰ ਚੈੱਕ ਕਰਨਾ ਏ 3 ਸੁਨਿਆਰੇ ਦੋ ਅੰਨੇ ਇੱਕ ਨੂੰ ਦਿਸੇ ਹੀ ਨਾ ਜਿਹਨੂੰ ਦਿਸੇ ਹੀ ਨਾ ਉਹਦੇ ਮਾਰੀਆਂ ਤਿੰਨ ਮੁਖੀਆਂ ਦੋ ਖੁੱਸਗੀਆਂ ਇੱਕ ਬੱਜੀ ਆ ਇਹਨਾਂ ਦੇ ਬਿਆਨ ਨੇ ਜੀ ਕਰ ਲੋ ਕੀ ਕਰ ਲੋ